ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜਿਨ੍ਹਾਂ ਦਾ ਸਰੀਰ ਹਰ ਵੇਲੇ ਥੱਕਿਆ ਟੁੱਟਿਆ ਰਹਿੰਦਾ ਏ, ਸਰੀਰ ਨੂੰ ਆਲਸ ਸੁਸਤੀ ਪਈ ਰਹਿੰਦੀ ਆ, ਤਾਂ ਉਹ ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਐਸੇ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਨਾਲ ਸਾਡੇ ਸਰੀਰ ਦਾ ਸਾਰਾ ਆਲਸ ਸੁਸਤੀ ਦੂਰ ਹੋਵੇਗੀ, ਸਾਡਾ ਸਰੀਰ ਪੂਰਾ ਦਿਨ ਚੁਸਤੀ ਫੁਰਤੀ ਦੇ ਵਿੱਚ ਰਹੇਗਾ, ਅਸੀਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਬਿਨਾਂ ਥਕਾਵਟ ਤੋਂ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਆਓ ਫਿਰ ਅੱਜ ਦੀ ਵੀਡੀਓ ਦੇ ਵਿੱਚ ਜਾਣਦੇ ਹਾਂ। ਵੀਡੀਓ ਨੂੰ ਪੂਰਾ ਸੁਣਨਾ, ਕਿਉਂਕਿ ਅੱਧੀ ਅਧੂਰੀ ਗੱਲ ਸੁਣ ਕੇ ਸਾਨੂੰ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਣੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਘਰ ਦੇ ਵਿੱਚ ਕੋਈ ਨਾ ਕੋਈ ਜੀ ਐਸਾ ਜ਼ਰੂਰ ਹੁੰਦਾ ਏ ਜੋ ਕਹਿੰਦਾ ਰਹਿੰਦਾ ਕਿ ਮੇਰਾ ਸਰੀਰ ਹਰ ਵੇਲੇ ਥੱਕਿਆ ਰਹਿੰਦਾ ਏ, ਜਾਂ ਆਪਾਂ ਖੁਦ ਮਹਿਸੂਸ ਕਰਦੇ ਆ, ਜਿਵੇਂ ਸਾਡਾ ਕੋਈ ਬੱਚਾ, ਸਾਡਾ ਭੈਣ ਭਰਾ ਜਾਂ ਆਪਾਂ ਖੁਦ ਵੀ ਹੋ ਸਕਦੇ ਆ ਕਿ ਸਰੀਰ ਬਿਨਾਂ ਕੰਮ ਕੀਤਿਆਂ ਹੀ ਥੱਕਿਆ ਰਹਿੰਦਾ ਏ। ਕਿਸੇ ਵੀ ਕੰਮ ਨੂੰ ਕਰਨਾ ਸ਼ੁਰੂ ਕੀਤਾ ਤਾਂ ਉਹ ਕੰਮ ਨੂੰ ਅਸੀਂ ਮਨ ਲਾ ਕੇ ਨਹੀਂ ਕਰ ਪਾਉਂਦੇ, ਥੋੜ੍ਹਾ ਜਿਹਾ ਕੰਮ ਕਰਕੇ ਸਰੀਰ ਥੱਕ ਜਾਂਦਾ ਹੈ, ਜਾਂ ਕਈ ਵਾਰ ਤਾਂ ਬਿਨਾਂ ਕੰਮ ਕੀਤਿਆਂ ਹੀ ਸਰੀਰ ਬਿਲਕੁਲ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ, ਦਿਲ ਕਰਦਾ ਵੀ ਬਸ ਮੰਜੇ ਦੇ ਉੱਤੇ ਲੰਮੇ ਪੈ ਰਹੀਏ, ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ। ਜੇਕਰ ਕੋਈ ਕੰਮ ਕਰਨ ਨੂੰ ਕਹਿ ਵੀ ਦਵੇ ਤਾਂ ਅੱਗੋਂ ਜਵਾਬ ਹੁੰਦਾ ਹੈ ਕਿ ਮੇਰੇ ਤੋਂ ਇਹ ਕੰਮ ਨਹੀਂ ਹੁੰਦਾ। ਜੇਕਰ ਮਜਬੂਰੀ ਵਸ ਕੰਮ ਕਰਨਾ ਵੀ ਪੈ ਜਾਵੇ ਤਾਂ ਉਹ ਕੰਮ ਨੂੰ ਅੱਧ ਵਿਚਾਲੇ ਹੀ ਛੱਡਣਾ ਪੈਂਦਾ, ਕਦੇ ਵੀ ਉਸ ਕੰਮ ਨੂੰ ਅਸੀਂ ਪੂਰਾ ਨਹੀਂ ਕਰ ਪਾਉਂਦੇ। ਪੂਰੀ ਰਾਤ ਸੌਣ ਦੇ ਬਾਵਜੂਦ ਵੀ ਇੰਜ ਲੱਗਦਾ ਵੀ ਜਿਵੇਂ ਨੀਂਦ ਪੂਰੀ ਨਹੀਂ ਹੋਈ। ਤਾਂ ਅਜਿਹਾ ਕਿਉਂ ਹੁੰਦਾ ਹੈ? ਪਹਿਲਾਂ ਆਪਾਂ ਇਹ ਸਭ ਕੁਝ ਹੋਣ ਦੇ ਕਾਰਨਾਂ ਬਾਰੇ ਗੱਲ ਕਰਾਂਗੇ, ਫਿਰ ਉਸ ਤੋਂ ਬਾਅਦ ਇਹਦੇ ਹੱਲ ਬਾਰੇ ਗੱਲ ਕਰਾਂਗੇ, ਕਿਉਂਕਿ ਜਿਹੜੀ ਚੀਜ਼ ਦਾ ਸਾਨੂੰ ਕਾਰਨ ਪਤਾ ਲੱਗ ਜਾਵੇ ਨਾ, ਉਹਦਾ ਹੱਲ ਆਪਾਂ ਆਸਾਨੀ ਦੇ ਨਾਲ ਕਰ ਪਾਉਂਦੇ ਹਾਂ। ਤਾਂ ਜੇਕਰ ਸਾਨੂੰ ਵੀ ਆਪਣੇ ਖੁਦ ਅੰਦਰ ਜਾਂ ਸਾਡੇ ਘਰ ਦੇ ਕਿਸੇ ਵੀ ਜੀਅ ਦੇ ਅੰਦਰ ਇਹ ਬਦਲਾਵ ਨਜ਼ਰ ਆ ਰਹੇ ਆ ਨਾ ਕਿ ਉਹਦਾ ਚਿਹਰਾ ਹਰ ਵੇਲੇ ਉਦਾਸ ਪਰੇਸ਼ਾਨ ਰਹਿੰਦਾ ਹੈ, ਸੁਭਾਅ ਦੇ ਵਿੱਚ ਚਿੜਚਿੜਾਪਨ ਆ ਗਿਆ ਏ, ਕੋਈ ਵੀ ਕੰਮ ਨੂੰ ਕਰਨ ਨੂੰ ਮਨ ਨਹੀਂ ਕਰਦਾ, ਕੰਮ ਕਰਨ ਨੂੰ ਕਹੀਏ ਤਾਂ ਅੱਗੋਂ ਖਿਝਿਆ ਪੈਂਦਾ ਏ, ਤਾਂ ਇਹਨਾਂ ਸਾਰੀਆਂ ਆਦਤਾਂ, ਇਹ ਸਾਰੇ ਬਦਲਾਵ ਨੂੰ ਦੇਖ ਕੇ ਅਣਦੇਖਾ ਨਹੀਂ ਕਰਨਾ, ਕਿਉਂਕਿ ਇਹ ਅੱਗੇ ਚੱਲ ਕੇ ਵੱਡੀ ਸਮੱਸਿਆ ਬਣ ਸਕਦੀ ਆ। ਇਹ ਆਲਸ ਸੁਸਤੀ ਤੋਂ ਬਾਅਦ ਹੀ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗਦੇ ਆ, ਬਿਮਾਰੀਆਂ ਲੱਗਦੀਆਂ ਨੇ, ਅਤੇ ਜੋ ਕੰਮਾਂ ਕਾਰਾਂ ਦੇ ਵਿੱਚ ਨੁਕਸਾਨ ਹੁੰਦਾ ਉਹ ਤਾਂ ਵੱਖਰਾ, ਤਾਂ ਇਸ ਕਰਕੇ ਆਪਾਂ ਸਮਾਂ ਰਹਿੰਦਿਆਂ ਹੀ ਆਲਸ ਸੁਸਤੀ ਤੋਂ ਆਪਣਾ ਬਚਾਅ ਕਰਨਾ ਹੈ। ਤਾਂ ਇਹਦੇ ਮੁੱਖ ਕਾਰਨ ਕੀ ਨੇ? ਸਭ ਤੋਂ ਪਹਿਲਾ ਕਾਰਨ ਆ ਸਾਡੀਆਂ ਕੁਝ ਮਾੜੀਆਂ ਆਦਤਾਂ, ਜਿਵੇਂ ਕਿ ਜ਼ਿਆਦਾ ਸੌਣਾ, ਹਰ ਵੇਲੇ ਟੀਵੀ, ਮੋਬਾਈਲ ਜਾਂ ਲੈਪਟਾਪ ਦੇ ਉੱਤੇ ਕੰਮ ਕਰਦੇ ਰਹਿਣਾ। ਇਹ ਆਦਤਾਂ ਕਰਕੇ ਸਾਡੇ ਸਰੀਰ ਨੂੰ ਆਲਸ ਪੈਂਦਾ ਹੈ, ਸੁਸਤੀ ਪੈਂਦੀ ਆ। ਤਾਂ ਜੇਕਰ ਜ਼ਿਆਦਾ ਸੌਣ ਦੀ ਆਦਤ ਆ ਨਾ, ਤਾਂ ਆਪਣੀ ਨੀਂਦ ਨੂੰ ਘਟਾਉਣਾ ਹੈ। ਤੰਦਰੁਸਤ ਸਰੀਰ ਦੇ ਲਈ ਛੇ ਤੋਂ ਸੱਤ ਘੰਟੇ ਦੀ ਨੀਂਦ ਬਹੁਤ ਆ। ਕਈ ਭੈਣ ਭਰਾ ਦਿਨ ਭਰ ਕੰਮਕਾਰ ਕਰਦੇ ਨੇ, ਉਹ ਕਹਿੰਦੇ ਵੀ ਅਸੀਂ ਸਿਰਫ ਚਾਰ ਘੰਟੇ ਸੌਂਦੇ ਆ। ਉਹ ਚਾਰ ਘੰਟੇ ਗੂੜ੍ਹੀ ਨੀਂਦ ਸੌਂ ਕੇ ਸਰੀਰ ਇੱਕਦਮ ਚੁਸਤੀ ਫੁਰਤੀ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਆਪਣੇ ਆਪ ਦੇ ਉੱਤੇ ਕੰਮ ਕੀਤਾ ਹੈ। ਤਾਂ ਇਸ ਕਰਕੇ ਨਾ ਨੀਂਦ ਜਿੰਨੀ ਸਾਨੂੰ ਲੋੜੀਂਦੀ ਉਨੀ ਹੀ ਲੈਣੀ ਚਾਹੀਦੀ ਆ। ਹਰ ਵੇਲੇ ਜੇਕਰ ਆਪਾਂ ਬੈੱਡ ਦੇ ਉੱਪਰ ਬੈਠੇ ਰਵਾਂਗੇ, ਲੇਟੇ ਰਵਾਂਗੇ, ਤਾਂ ਆਪਣੇ ਆਪ ਹੀ ਆਲਸ ਪੈਂਦਾ ਹੈ, ਸੁਸਤੀ ਪੈਂਦੀ ਆ, ਫਿਰ ਸੌਣ ਨੂੰ ਦਿਲ ਕਰਦਾ ਹੈ। ਤਾਂ ਜੇਕਰ ਕੋਈ ਕੰਮਕਾਰ ਕਰਦੇ ਆ ਤਾਂ ਬਹੁਤ ਵਧੀਆ ਗੱਲ ਆ। ਜੇਕਰ ਘਰ ਦੇ ਵਿੱਚ ਵਿਹਲੇ ਆ ਤਾਂ ਇਹ ਨਹੀਂ ਵੀ ਹਰ ਵੇਲੇ ਬੈੱਡ ਦੇ ਉੱਤੇ ਲੇਟੇ ਰਹਿਣਾ ਹੈ ਜਾਂ ਸੋਫੇ ਉੱਪਰ ਬੈਠ ਕੇ ਟੀਵੀ ਦੇਖਦੇ ਰਹਿਣਾ, ਮੋਬਾਈਲ ਚਲਾਉਂਦੇ ਰਹਿਣਾ। ਇਹਨਾਂ ਆਦਤਾਂ ਦੇ ਵਿੱਚ ਸੁਧਾਰ ਕਰਨਾ ਹੈ। ਜੇਕਰ ਤੁਸੀਂ ਬੈਠ ਕੇ ਕੋਈ ਕੰਮ ਕਰਦੇ ਹੋ, ਤੁਹਾਡਾ ਕੰਮ ਕਰਨਾ ਜ਼ਰੂਰੀ ਆ, ਤੁਹਾਡੀ ਕਿਰਤ ਹੀ ਬੈਠ ਕੇ ਕਰਨ ਵਾਲੀ ਆ। ਜਿਵੇਂ ਲੈਪਟਾਪ ਦੇ ਉੱਤੇ ਕੰਮ ਕਰਦੇ ਹੋ ਤਾਂ ਲੈਪਟਾਪ 'ਤੇ ਕੰਮ ਕਰਦਿਆਂ ਕਰਦਿਆਂ ਆਲਸ ਸੁਸਤੀ ਪੈ ਜਾਂਦੀ ਆ, ਤਾਂ ਵਿੱਚੋਂ ਵਿੱਚੋਂ ਉੱਠ ਕੇ ਕੁਝ ਦੇਰ ਟਹਿਲ ਲੈਣਾ ਚਾਹੀਦਾ ਹੈ, ਭਾਵ ਕਿ ਤੁਰਨਾ ਫਿਰਨਾ ਚਾਹੀਦਾ ਹੈ। ਛੋਟੇ ਛੋਟੇ ਬ੍ਰੇਕ ਵਿੱਚ ਲੈਣੇ ਚਾਹੀਦੇ ਨੇ, ਲਗਾਤਾਰ ਨਹੀਂ ਬੈਠਣਾ ਚਾਹੀਦਾ। ਅਤੇ ਇੱਕ ਗੱਲ ਤੁਸੀਂ ਹਮੇਸ਼ਾ ਨੋਟ ਕਰਕੇ ਦੇਖਿਓ ਜੀ, ਕੰਮ ਕਰਨ ਵਾਲੇ ਬੰਦੇ ਦੇ ਨਾਲੋਂ ਵਿਹਲੇ ਰਹਿਣ ਵਾਲੇ ਬੰਦੇ ਨੂੰ ਜ਼ਿਆਦਾ ਆਲਸ ਸੁਸਤੀ ਪੈਂਦੀ ਆ, ਕਿਉਂਕਿ ਜਿਹੜਾ ਬੰਦਾ ਕੰਮਕਾਰ ਕਰਦਾ ਹੈ ਨਾ, ਉਹਦੇ ਕੋਲ ਇਹਨਾਂ ਚੀਜ਼ਾਂ ਦੇ ਲਈ ਟਾਈਮ ਹੀ ਨਹੀਂ ਹੁੰਦਾ। ਉਹਨੂੰ ਕੰਮਕਾਰ ਕਰਦਿਆਂ ਕਈ ਵਾਰ ਮਾੜੀ ਮੋਟੀ ਥਕਾਵਟ ਵੀ ਮਹਿਸੂਸ ਨਹੀਂ ਹੁੰਦੀ, ਕਿਉਂਕਿ ਉਹਦਾ ਪੂਰਾ ਧਿਆਨ ਆਪਣੇ ਕੰਮ ਦੇ ਵਿੱਚ ਆ। ਕਦੇ ਹੋ ਸਕਦਾ ਵੀ ਜਿਵੇਂ ਵੱਧ ਕੰਮ ਕਰਨਾ ਪੈ ਗਿਆ ਜਾਂ ਵੱਧ ਮਿਹਨਤ ਲਾਉਣੀ ਪਈ ਕੰਮ ਦੇ ਵਿੱਚ, ਤਾਂ ਸਰੀਰ ਥੋੜ੍ਹਾ ਬਹੁਤਾ ਥੱਕ ਜਾਵੇ ਅਤੇ ਉਹ ਥਕਾਵਟ ਵੀ ਉਹ ਕੁਝ ਸਮੇਂ ਦੇ ਆਰਾਮ ਦੇ ਨਾਲ ਦੂਰ ਹੋ ਜਾਂਦੀ ਆ। ਉਹ ਫਿਰ ਤੋਂ ਆਪਣੇ ਕੰਮਾਂ ਕਾਰਾਂ ਨੂੰ ਕਰਨ ਦੇ ਲਈ ਤਿਆਰ ਹੋ ਜਾਂਦਾ ਹੈ। ਜੇ ਬਹੁਤ ਜ਼ਿਆਦਾ ਥਕਾਵਟ ਹੋਵੇ ਤਾਂ ਇੱਕ ਰਾਤ ਦੀ ਨੀਂਦ ਤੋਂ ਬਾਅਦ ਅਗਲੇ ਦਿਨ ਪੂਰਾ ਚੁਸਤੀ ਫੁਰਤੀ ਦੇ ਵਿੱਚ ਆਪਣਾ ਕੰਮਕਾਰ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਜੋ ਬੰਦਾ ਵਿਹਲਾ ਹੈ ਨਾ, ਉਹ ਬਿਨਾਂ ਕੰਮ ਕੀਤਿਆਂ ਹੀ ਉਹਦਾ ਸਰੀਰ ਥੱਕਿਆ ਟੁੱਟਿਆ ਰਹਿੰਦਾ, ਕਿਉਂਕਿ ਉਹਦਾ ਤਨ ਭਾਵੇਂ ਕੰਮ ਨਹੀਂ ਕਰ ਰਿਹਾ, ਪਰ ਉਹਦਾ ਮਨ ਹਰ ਵੇਲੇ ਕੰਮ ਕਰਦਾ ਰਹਿੰਦਾ ਹੈ। ਮਨ ਦੇ ਵਿੱਚ ਕੋਈ ਨਾ ਕੋਈ ਗੱਲ ਚੱਲਦੀ ਰਹਿੰਦੀ ਆ, ਖਾਸ ਕਰਕੇ ਜਦੋਂ ਕੁਝ ਮਾੜੀਆਂ ਗੱਲਾਂ, ਜਿਵੇਂ ਅਤੀਤ ਦੇ ਵਿੱਚ ਕੋਈ ਮਾੜੀ ਘਟਨਾ ਸਾਡੇ ਨਾਲ ਬੀਤ ਗਈ, ਕਿਸੇ ਨੇ ਸਾਨੂੰ ਕੋਈ ਦੁੱਖ ਦਿੱਤਾ, ਸਾਡੇ ਨਾਲ ਕੁਝ ਮਾੜਾ ਕੀਤਾ। ਜਦੋਂ ਅਸੀਂ ਇੱਦਾਂ ਦੀਆਂ ਨੈਗੇਟਿਵ ਚੀਜ਼ਾਂ ਸੋਚਦੇ ਹਾਂ, ਮਾੜੀਆਂ ਚੀਜ਼ਾਂ, ਦੁੱਖ ਦੇਣ ਵਾਲੀਆਂ ਗੱਲਾਂ ਆਪਣੇ ਮਨ ਵਿੱਚ ਸੋਚਦੇ ਰਹਿੰਦੇ ਹਾਂ ਨਾ, ਸਾਡਾ ਮਨ ਥੱਕਦਾ ਹੈ। ਪਹਿਲਾਂ ਮਨ ਥੱਕਦਾ ਹੈ, ਫਿਰ ਸਾਡਾ ਤਨ ਥੱਕਦਾ ਹੈ। ਤਾਂ ਜਿਹੜਾ ਜ਼ਿਆਦਾ ਸੋਚਣ ਦੀ ਆਦਤ ਹੈ ਨਾ, ਇਹ ਜ਼ਿਆਦਾ ਸੋਚਣ ਦੀ ਆਦਤ ਨੂੰ ਵੀ ਘਟਾਉਣਾ ਹੈ। ਜ਼ਿਆਦਾ ਸੋਚਣ ਕਰਕੇ, ਜ਼ਿਆਦਾ ਚਿੰਤਾ ਕਰਨ ਕਰਕੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਆਲਸ, ਸੁਸਤੀ ਪੈਂਦੀ ਆ। ਜੋ ਲੋਕ ਹਰ ਵੇਲੇ ਬੈਠੇ ਸੋਚਦੇ ਰਹਿੰਦੇ ਆ, ਉਹਨਾਂ ਦਾ ਸਰੀਰ ਹਰ ਵੇਲੇ ਥੱਕਿਆ ਥੱਕਿਆ ਮਹਿਸੂਸ ਕਰੇਗਾ। ਉਹ ਆਪਣੇ ਕੰਮਕਾਰ ਵੀ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ, ਕਿਉਂਕਿ ਮੰਨ ਲਓ ਕਿ ਆਪਾਂ ਕੋਈ ਕੰਮ ਕਰ ਰਹੇ ਹਾਂ, ਹੱਥੀਂ ਕੰਮ ਕਰ ਰਹੇ ਹਾਂ, ਪਰ ਸਾਡਾ ਮਨ ਕਿਤੇ ਹੋਰ ਦਾ ਹੋਰ ਗਿਆ ਏ। ਜਿੰਨੀ ਸਾਡੇ ਤਨ ਅਤੇ ਮਨ ਦੀ ਦੂਰੀ ਵੱਧਦੀ ਆ, ਓਨੀ ਹੀ ਸਾਡੀ ਥਕਾਵਟ ਵੱਧਦੀ ਆ, ਓਨਾ ਹੀ ਸਾਡੇ ਸੁਭਾਅ ਦਾ ਚਿੜਚਿੜਾਪਨ ਵੱਧਦਾ ਹੈ। ਜੇਕਰ ਕਿਸੇ ਕੰਮ ਦੇ ਵਿੱਚ ਸਾਡਾ ਤਨ ਅਤੇ ਮਨ ਦੋਵੇਂ ਲੱਗੇ ਹੋਣ, ਫਿਰ ਨਾ ਤਾਂ ਮਨ ਉਦਾਸ ਹੁੰਦਾ ਏ ਅਤੇ ਨਾ ਹੀ ਸਾਡਾ ਤਨ ਥੱਕਦਾ ਹੈ। ਇਹ ਜਿਹੜੇ ਤਨ ਮਨ ਦੀ ਦੂਰੀ ਆ, ਇਹ ਪੈਂਦੀ ਕਦੋਂ ਆ? ਜਦੋਂ ਅਸੀਂ ਬੇਮਨੇ ਕੰਮ ਕਰਦੇ ਹਾਂ, ਜਿਸ ਕੰਮ ਦੇ ਵਿੱਚ ਸਾਡੀ ਕੋਈ ਰੁਚੀ ਨਹੀਂ ਆ, ਸਾਨੂੰ ਜ਼ਬਰਦਸਤੀ ਲਗਾ ਦਿੱਤਾ, ਉਹ ਕੰਮ ਦੇ ਵਿੱਚ ਸਾਡਾ ਮਨ ਨਹੀਂ ਲੱਗਦਾ, ਸਿਰਫ ਸਾਡਾ ਤਨ ਕੰਮ ਕਰਦਾ ਹੈ। ਜਾਂ ਫਿਰ ਜਦੋਂ ਸਾਡੇ ਮਨ ਦੇ ਵਿੱਚ ਬਹੁਤ ਸਾਰੀਆਂ ਯੋਜਨਾਵਾਂ ਚੱਲ ਰਹੀਆਂ ਹੋਣ ਕਿ ਇੱਕ ਕੰਮ ਅਸੀਂ ਕਰ ਰਹੇ ਹਾਂ, ਦੂਜੇ ਬਾਰੇ ਸੋਚ ਰਹੇ ਹਾਂ, ਤੀਜੇ ਦੀ ਅਸੀਂ ਚਿੰਤਾ ਕਰ ਰਹੇ ਹਾਂ। ਇਹ ਜਦੋਂ ਬਹੁਤ ਸਾਰੀਆਂ ਯੋਜਨਾਵਾਂ ਸਾਡੇ ਮਨ ਅੰਦਰ ਚੱਲਦੀਆਂ ਨੇ, ਉਦੋਂ ਵੀ ਪਹਿਲਾਂ ਸਾਡਾ ਮਨ ਥੱਕਦਾ ਹੈ, ਫਿਰ ਸਾਡਾ ਤਨ ਥੱਕਦਾ ਹੈ। ਮਨ ਕਰਕੇ ਹੀ ਸਾਡੇ ਨਾਲ ਸਾਰਾ ਕੁਝ ਹੁੰਦਾ ਹੈ। ਇਹਦਾ ਮਤਲਬ ਇਹ ਨਹੀਂ ਆ ਵੀ ਆਪਾਂ ਆਪਣੇ ਭਵਿੱਖ ਦੇ ਲਈ ਕੋਈ ਯੋਜਨਾਵਾਂ ਨਹੀਂ ਬਣਾਉਣੀਆਂ, ਕਿਉਂਕਿ ਸੋਚਾਂਗੇ ਤਾਂ ਹੀ ਉਹਨੂੰ ਪੂਰਾ ਕਰਾਂਗੇ। ਬਸ ਧਿਆਨ ਇੰਨਾ ਦੇਣਾ ਹੈ ਵੀ ਯੋਜਨਾਵਾਂ ਜਿੰਨੀਆਂ ਮਰਜ਼ੀ ਬਣਾਈਆਂ ਨੇ, ਪਰ ਇੱਕੋ ਟਾਈਮ ਦੇ ਵਿੱਚ ਇੱਕ ਕੰਮ ਕਰਨਾ ਹੈ। ਜੇ ਰੋਟੀ ਖਾ ਰਹੇ ਹਾਂ ਤਾਂ ਉਹ ਰੋਟੀ ਖਾਣ ਦੇ ਵੇਲੇ ਸਿਰਫ ਰੋਟੀ ਖਾਣੀ ਆ, ਇਹ ਨਹੀਂ ਵੀ ਰੋਟੀ ਖਾ ਰਹੇ ਹਾਂ ਕੁਝ ਨਾ ਕੁਝ ਸੋਚਦੇ ਰਹਿੰਦੇ ਹਾਂ। ਉਹ ਖਾਧੇ ਹੋਏ ਭੋਜਨ ਨੂੰ ਅਸੀਂ ਨਾ ਤਾਂ ਪੂਰਾ ਪਚਾ ਪਾਉਂਦੇ ਹਾਂ, ਜੇ ਪਚਿਆ ਨਾ ਤਾਂ ਫਿਰ ਉਹ ਖਾਧੇ ਹੋਏ ਭੋਜਨ ਦਾ ਸਾਡੇ ਸਰੀਰ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਉਹ ਭੋਜਨ ਊਰਜਾ, ਐਨਰਜੀ ਦੇਣ ਦੀ ਬਜਾਏ ਸਾਨੂੰ ਆਲਸ ਦਿੰਦਾ ਹੈ। ਤਾਂ ਜਦੋਂ ਭੋਜਨ ਖਾਣਾ ਹੈ, ਰੋਟੀ ਖਾਣੀ ਆ, ਉਦੋਂ ਸਾਡਾ ਧਿਆਨ ਰੋਟੀ ਖਾਣ ਦੇ ਵਿੱਚ ਹੋਵੇ। ਕਦੇ ਵੀ ਟੀ ਵੀ, ਮੋਬਾਈਲ ਚਲਾਉਂਦਿਆਂ ਹੋਇਆਂ ਵੀ ਖਾਣਾ ਨਹੀਂ ਖਾਣਾ ਚਾਹੀਦਾ। ਹੁਣ ਅੱਜ ਕੱਲ੍ਹ ਬਹੁਤੇ ਭੈਣ ਭਰਾਵਾਂ ਨੂੰ ਇਹੋ ਆਦਤ ਆ ਕਿ ਜਦੋਂ ਉਹਨਾਂ ਨੇ ਰੋਟੀ ਖਾਣੀ, ਜਾਂ ਤਾਂ ਟੀ ਵੀ ਅੱਗੇ ਬੈਠ ਕੇ ਖਾਣੀ ਜਾਂ ਮੋਬਾਈਲ ਉੱਪਰ ਕੁਝ ਦੇਖਦਿਆਂ ਦੇਖਦਿਆਂ ਖਾਣੀ ਆ। ਇਹ ਇੱਕ ਆਦਤ ਦੇ ਵਿੱਚ ਸੁਧਾਰ ਕਰ ਲਈਏ ਨਾ, ਸਾਡੇ ਸਰੀਰ ਦਾ ਆਲਸ, ਸੁਸਤੀ ਬਹੁਤ ਹੱਦ ਤੱਕ ਘਟ ਜਾਵੇਗਾ। ਅੱਜ ਤੋਂ ਹੀ ਇਹ ਟਰਾਈ ਕਰ ਲੈਣਾ ਕਿ ਜਦੋਂ ਭੋਜਨ ਖਾਣਾ ਹੈ ਨਾ, ਜਦੋਂ ਰੋਟੀ ਖਾਣੀ ਆ, ਸਵੇਰ ਦੀ ਰੋਟੀ, ਸ਼ਾਮ ਦੀ ਰੋਟੀ, ਉਸ ਵੇਲੇ ਕੋਈ ਇੱਧਰ ਉੱਧਰ ਦੀ ਗੱਲ ਨਹੀਂ ਕਰਨੀ, ਟੀ ਵੀ ਨਹੀਂ ਦੇਖਣਾ, ਮੋਬਾਈਲ ਨਹੀਂ ਚਲਾਉਣਾ। ਸਾਡਾ ਧਿਆਨ ਸਾਡੇ ਭੋਜਨ ਵਿੱਚ ਹੋਵੇ। ਉਹਨੂੰ ਭੋਜਨ ਨੂੰ ਬੜੇ ਆਰਾਮ ਨਾਲ ਚਿੱਥ ਚਿੱਥ ਕੇ ਫਿਰ ਖਾਣਾ ਹੈ। ਇੱਕ ਆਦਤ ਦੇ ਕਰਕੇ ਹੀ ਬਹੁਤ ਬਦਲਾਅ ਆ ਜਾਵੇਗਾ। ਅਤੇ ਜੇਕਰ ਬਹੁਤ ਜ਼ਿਆਦਾ ਸੌਂਦੇ ਹਾਂ ਤਾਂ ਆਪਣੀ ਨੀਂਦ ਨੂੰ ਘਟਾਉਣਾ ਹੈ। ਕਦੇ ਵੀ ਜ਼ਿਆਦਾ ਸੌਣ ਕਰਕੇ ਸਾਡਾ ਸਰੀਰ ਚੁਸਤੀ ਫੁਰਤੀ ਦੇ ਵਿੱਚ ਨਹੀਂ ਆਉਂਦਾ, ਤੰਦਰੁਸਤ ਨਹੀਂ ਰਹਿੰਦਾ, ਬਲਕਿ ਜ਼ਿਆਦਾ ਸੌਣ ਕਰਕੇ ਸਾਡੇ ਸਰੀਰ ਨੂੰ ਆਲਸ, ਸੁਸਤੀ ਪੈਂਦੀ ਆ, ਬਿਮਾਰੀਆਂ ਲੱਗਦੀਆਂ ਨੇ। ਤਾਂ ਛੇ ਸੱਤ ਘੰਟੇ ਦੀ ਨੀਂਦ ਬਹੁਤ ਹੁੰਦੀ ਹੈ, ਜੇ ਵੱਧ ਤਾਂ ਸੱਤ ਤੋਂ ਅੱਠ ਘੰਟੇ ਤੱਕ, ਇਹਦੋਂ ਨਹੀਂ ਵਧਾਉਣਾ ਚਾਹੀਦਾ। ਰਾਤ ਨੂੰ ਸਮੇਂ ਸਿਰ ਸੌਣ ਦੀ ਆਦਤ ਪਾਉਣੀ ਚਾਹੀਦੀ ਆ ਅਤੇ ਸਵੇਰੇ ਜਲਦੀ ਉੱਠਣ ਦੀ। ਹੁਣ ਕੁਝ ਭੈਣ ਭਰਾ ਕਹਿ ਦਿੰਦੇ ਵੀ ਸਾਡੇ ਤੋਂ ਜਲਦੀ ਉੱਠਿਆ ਹੀ ਨਹੀਂ ਜਾਂਦਾ। ਉਹ ਸਵੇਰੇ ਜਲਦੀ ਨਾ ਉੱਠ ਪਾਉਣ ਦਾ ਕਾਰਨ ਵੀ ਇਹ ਹੁੰਦਾ ਕਿ ਅਸੀਂ ਰਾਤ ਨੂੰ ਬਹੁਤ ਲੇਟ ਸੌਂਦੇ ਹਾਂ। ਜੇ ਅਸੀਂ ਸੌਣ ਦਾ ਅਤੇ ਉੱਠਣ ਦਾ ਸਮਾਂ ਨਿਰਧਾਰਤ ਕਰ ਲਈਏ ਤਾਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗਾ ਬਦਲਾਅ ਆਉਂਦਾ ਹੈ। ਸਵੇਰੇ ਜਲਦੀ ਉੱਠਣਾ ਸਾਡੇ ਸਭ ਦੇ ਲਈ ਜ਼ਰੂਰੀ ਆ। ਸਵੇਰੇ ਜਲਦੀ ਉੱਠਣ ਕਰਕੇ ਬੰਦਾ ਤਨ, ਮਨ, ਧਨ ਤਿੰਨਾਂ ਪੱਖਾਂ ਤੋਂ ਹੀ ਮਜ਼ਬੂਤ ਰਹਿੰਦਾ ਹੈ। ਤਾਂ ਸਵੇਰੇ ਜਲਦੀ ਉੱਠਣਾ ਹੈ। ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਨਾ, ਫਿਰ ਇਸ਼ਨਾਨ ਜ਼ਰੂਰ ਕਰਨਾ, ਕਿਉਂਕਿ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਉਦੋਂ ਹੀ ਸਾਡੇ ਸਰੀਰ ਦਾ ਆਲਸ ਸੁਸਤੀ ਲਹਿੰਦੀ ਆ। ਇਸ਼ਨਾਨ ਕਰਕੇ ਫਿਰ ਕੁਝ ਸਮਾਂ ਧਿਆਨ ਧਰ ਕੇ ਬੈਠਣਾ ਹੈ, ਉਹ ਪਰਮਪਿਤਾ ਪਰਮਾਤਮਾ ਦੇ ਨਾਲ ਆਪਣਾ ਕਨੈਕਸ਼ਨ ਕਨੈਕਟ ਕਰਨਾ ਹੈ। ਸਵੇਰੇ ਸਵੇਰੇ ਉੱਠ ਕੇ ਕੀਤਾ ਹੋਇਆ ਧਿਆਨ ਸਾਡੇ ਮਨ ਨੂੰ ਮਜ਼ਬੂਤ ਬਣਾਉਂਦਾ ਹੈ। ਸਾਡੇ ਮਨ ਦੇ ਵਿੱਚ ਜੋ ਇੱਧਰ ਉੱਧਰ ਦੀਆਂ ਫਾਲਤੂ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਨਾ, ਫਿਰ ਉਹ ਨਹੀਂ ਆਉਂਦੀਆਂ। ਸਵੇਰੇ ਉੱਠ ਕੇ ਪਰਮਪਿਤਾ ਪਰਮਾਤਮਾ ਦੇ ਨਾਲ ਆਪਣਾ ਮਨ ਜੋੜਨ ਦੀ ਕੋਸ਼ਿਸ਼ ਕਰਨੀ ਆ, ਧਿਆਨ ਧਰ ਕੇ ਬੈਠਣਾ ਹੈ, ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਇਹ ਸਾਰੀਆਂ ਚੀਜ਼ਾਂ ਸਾਡੇ ਮਨ ਨੂੰ ਸ਼ਾਂਤੀ ਦਿੰਦੀਆਂ ਨੇ, ਸਕੂਨ ਦਿੰਦੀਆਂ ਨੇ, ਸਾਡੇ ਮਨ ਨੂੰ ਮਜ਼ਬੂਤ ਬਣਾਉਂਦੀਆਂ ਨੇ। ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਤੁਸੀਂ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਆ, ਉਹ naam simran ਕਰ ਲਓ, ਪਰ ਪਰਮਪਿਤਾ ਪਰਮਾਤਮਾ ਜੀ ਦੇ ਲਈ, ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ। ਅਤੇ ਸਵੇਰੇ ਉੱਠਦਿਆਂ ਸਾਰ ਹੀ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਨਾ, ਪਰਮਪਿਤਾ ਪਰਮਾਤਮਾ ਦੇ ਨਾਲ ਆਪਣਾ ਕਨੈਕਸ਼ਨ ਕਨੈਕਟ ਕਰਨ ਦੀ ਕੋਸ਼ਿਸ਼ ਕਰਨੀ। ਜਿਵੇਂ ਜੋ ਸਿੱਖ ਧਰਮ ਦੇ ਵਿੱਚ ਨੇ, ਆਪਾਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ ਨਾ ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹਿਣਾ। ਫਿਰ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ ਕਿ ਮੈਂ ਬਹੁਤ ਖੁਸ਼ ਆਤਮਾ ਹਾਂ, ਮੈਂ ਤੰਦਰੁਸਤ ਹਾਂ, ਮੈਂ ਹਰ ਕੰਮ ਨੂੰ ਕਰ ਸਕਦਾ ਹਾਂ, ਉਹ ਪਰਮਪਿਤਾ ਪਰਮਾਤਮਾ ਦਾ ਮਿਹਰ ਭਰਿਆ ਹੱਥ ਮੇਰੇ ਸਿਰ 'ਤੇ ਹੈ। ਇਸ ਤਰ੍ਹਾਂ ਨਾ ਚੰਗੀਆਂ ਚੰਗੀਆਂ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਗੱਲਾਂ ਆਪਣੇ ਮਨ ਦੇ ਵਿੱਚ ਭਰਨੀਆਂ ਨੇ, ਤਾਂ ਜੋ ਸਾਡਾ ਮਨ ਸਾਰਾ ਦਿਨ ਖਿੜਿਆ ਰਵੇ, ਖੁਸ਼ ਰਵੇ, ਤੰਦਰੁਸਤ ਰਵੇ। ਕਿਉਂਕਿ ਮਨ ਕਰਕੇ ਹੀ ਅਸੀਂ ਸਾਰਾ ਦਿਨ ਕੰਮ ਕਰਨਾ ਹੈ। ਜਿੰਨਾ ਹੀ ਸਾਡਾ ਮਨ ਮਜ਼ਬੂਤ ਹੋਵੇਗਾ, ਮਨ ਖੁਸ਼ ਹੋਵੇਗਾ, ਓਨਾ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਇਹਦੇ 'ਤੇ ਵੀ ਧਿਆਨ ਜ਼ਰੂਰ ਦੇਣਾ। ਤੀਸਰਾ ਕਾਰਨ ਆ ਸਾਡੇ ਸਰੀਰ ਨੂੰ ਆਲਸ ਪੈਣ ਦਾ, ਸਾਡੇ ਖਾਣ ਪੀਣ ਦੀਆਂ ਗਲਤ ਆਦਤਾਂ, ਜਿਵੇਂ ਲੋੜ ਤੋਂ ਵੱਧ ਖਾਣਾ, ਤਲਿਆ ਹੋਇਆ ਖਾਣਾ, ਤੇਜ਼ ਮਸਾਲੇਦਾਰ ਖਾਣਾ ਜਾਂ ਬੇਹੇ ਭੋਜਨ ਦੀ ਵਰਤੋਂ ਕਰਨੀ। ਇਹਦੇ ਨਾਲ ਵੀ ਸਾਡੇ ਸਰੀਰ ਨੂੰ ਬਹੁਤ ਆਲਸ ਪੈਂਦਾ ਹੈ, ਸੁਸਤੀ ਪੈਂਦੀ ਆ।
ਤਾਂ ਜੇਕਰ ਖਾਣ ਪੀਣ ਦੀਆਂ ਕੁਝ ਗਲਤ ਆਦਤਾਂ ਨੇ ਤਾਂ ਇਹਨਾਂ ਨੂੰ ਵੀ ਸੁਧਾਰਨਾ ਹੈ। ਜਿੰਨੀ ਸਾਨੂੰ ਭੁੱਖ ਲੱਗਦੀ ਹੈ ਨਾ, ਉਹਦੇ ਤੋਂ ਘੱਟ ਹੀ ਖਾਣਾ ਚਾਹੀਦਾ ਹੈ। ਖਾਸ ਕਰਕੇ ਰਾਤ ਦਾ ਭੋਜਨ ਸਾਦਾ ਹੋਵੇ, ਥੋੜ੍ਹਾ ਹੋਵੇ, ਤਾਂ ਰਾਤ ਨੂੰ ਨੀਂਦ ਬੜੀ ਸੋਹਣੀ ਆ ਜਾਂਦੀ ਆ ਅਤੇ ਸਵੇਰੇ ਜਾਗ ਵੀ ਵਧੀਆ ਆਉਂਦੀ ਆ। ਤਾਂ ਆਪਣੀ ਖਾਣ ਪੀਣ ਦੀਆਂ ਆਦਤਾਂ 'ਚ ਸੁਧਾਰ ਕਰਨਾ। ਰੋਟੀ ਖਾ ਕੇ ਕਦੇ ਵੀ ਲੰਮੇ ਨਹੀਂ ਪੈਣਾ, ਬੈਠੇ ਨਹੀਂ ਰਹਿਣਾ, ਕੁਝ ਸਮਾਂ ਸੈਰ ਕਰਨੀ ਆ ਅਤੇ ਸਵੇਰੇ ਉੱਠਦਿਆਂ ਸਾਰ ਵੀ ਸੈਰ ਕਰਨੀ ਬਹੁਤ ਜ਼ਰੂਰੀ ਆ। ਸਵੇਰ ਦੀ ਸੈਰ, ਸਵੇਰ ਦਾ ਸਿਮਰਨ ਸਾਡੇ ਤਨ ਮਨ ਦੋਵਾਂ ਨੂੰ ਤੰਦਰੁਸਤ ਬਣਾਉਂਦੇ ਨੇ। ਅਤੇ ਜੇ ਆਪਾਂ ਸੈਰ ਕਰਦੇ ਕਰਦੇ ਵੀ ਸਿਮਰਨ ਕਰੀਏ, ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਸੈਰ ਕਰੀਏ, ਤਾਂ ਇਹ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਤਾਂ ਇਹ ਆਦਤ ਨੂੰ ਵੀ ਜ਼ਰੂਰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ। ਉਸ ਤੋਂ ਬਾਅਦ ਇਹ ਚੌਥਾ, ਜੇਕਰ ਸਾਨੂੰ ਲੱਗਦਾ ਵੀ ਅਸੀਂ ਸਵੇਰੇ ਉੱਠ ਕੇ ਸੈਰ ਵੀ ਕਰ ਰਹੇ ਹਾਂ, ਅਸੀਂ ਗੁਰਬਾਣੀ ਦਾ ਪਾਠ ਵੀ ਕਰਦੇ ਹਾਂ, ਸਾਡੇ ਮਨ ਦੇ ਉੱਤੇ ਕੋਈ ਬੋਝ, ਕੋਈ ਚਿੰਤਾ ਨਹੀਂ ਆ, ਫਿਰ ਵੀ ਸਰੀਰ ਥੱਕਿਆ ਥੱਕਿਆ ਏ, ਸਰੀਰ ਨੂੰ ਆਲਸ ਪੈ ਰਿਹਾ ਏ ਜਾਂ ਕੋਈ ਵੀ ਆਪਣੇ ਸਰੀਰ ਅੰਦਰ ਬਦਲਾਵ ਨਜ਼ਰ ਆ ਰਿਹਾ ਏ ਨਾ, ਫਿਰ ਸਾਨੂੰ ਡਾਕਟਰੀ ਚੈੱਕਅਪ ਵੀ ਕਰਵਾਉਣਾ ਚਾਹੀਦਾ ਹੈ, ਕਿਉਂਕਿ ਹੋ ਸਕਦਾ ਸਾਡੇ ਸਰੀਰ ਨੂੰ ਕੋਈ ਐਸਾ ਦੁੱਖ ਰੋਗ ਲੱਗਾ ਹੋਵੇ ਜੋ ਅਜੇ ਤੱਕ ਜ਼ਾਹਰ ਨਹੀਂ ਹੋਇਆ। ਤਾਂ ਡਾਕਟਰੀ ਚੈੱਕਅਪ ਕਰਵਾਉਣੇ ਵੀ ਜ਼ਰੂਰੀ ਆ, ਪਰ ਸਭ ਤੋਂ ਪਹਿਲਾਂ ਸਾਨੂੰ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰਨਾ ਪਵੇਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਸਰੀਰ ਦੀ ਥਕਾਵਟ, ਆਲਸ, ਸੁਸਤੀ ਬਾਰੇ ਗੱਲ ਕੀਤੀ ਆ ਕਿ ਜਿਨ੍ਹਾਂ ਦਾ ਸਰੀਰ ਹਰ ਵੇਲੇ ਥੱਕਿਆ ਰਹਿੰਦਾ, ਥੱਕੇ ਰਹਿਣ ਦੇ ਪਿੱਛੇ ਕੀ ਕੀ ਕਾਰਨ ਦੱਸੇ ਨੇ। ਇੱਕ ਤਾਂ ਸਾਡੀਆਂ ਕੁਝ ਮਾੜੀਆਂ ਆਦਤਾਂ, ਜਿਸ ਤਰ੍ਹਾਂ ਕਿ ਜ਼ਿਆਦਾ ਸੌਣਾ, ਹਰ ਵੇਲੇ ਟੀ ਵੀ ਮੋਬਾਈਲ ਚਲਾਉਂਦੇ ਰਹਿਣਾ, ਜਾਂ ਜੇ ਆਪਾਂ ਆਪਣੇ ਆਪ ਨੂੰ ਜ਼ਿਆਦਾ ਆਰਾਮ ਦੇ ਵਿੱਚ ਰੱਖਣ ਦੀ ਆਦਤ ਪਾਈ ਆ, ਵਿਹਲੇ ਰਹਿੰਦੇ ਹਾਂ, ਕੋਈ ਕੰਮ ਕਰਨ ਨੂੰ ਨਹੀਂ ਆ, ਤਾਂ ਵੀ ਸਾਡੇ ਸਰੀਰ ਨੂੰ ਆਲਸ ਸੁਸਤੀ ਘੇਰ ਲੈਂਦੀ ਆ। ਤਾਂ ਆਪਣੇ ਆਪ ਨੂੰ ਹਰ ਵੇਲੇ ਬਿਜੀ ਰੱਖਣ ਦੀ ਕੋਸ਼ਿਸ਼ ਕਰਨੀ ਆ। ਜੇ ਮਾਲਕ ਨੇ ਬਹੁਤ ਸੁੱਖ ਸਹੂਲਤਾਂ ਦਿੱਤੀਆਂ ਨੇ, ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਆ, ਤਾਂ ਵੀ ਆਪਣੇ ਆਪ ਨੂੰ ਵਿਹਲਾ ਨਹੀਂ ਰੱਖਣਾ। ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਨੀ ਆ, ਕੁਝ ਨਵਾਂ ਸਿੱਖਣ ਦੀ ਆਦਤ ਪਾਉਣੀ ਆ, ਸਿੱਖਦੇ ਰਹਿਣਾ ਹੈ। ਆਪਣੇ ਸਰੀਰ ਦੇ ਲਈ, ਆਪਣੀ ਤੰਦਰੁਸਤੀ ਦੇ ਲਈ ਆਪਾਂ ਆਪਣੇ ਆਪ ਨੂੰ ਵਿਹਲਾ ਨਹੀਂ ਰੱਖਣਾ, ਕਿਉਂਕਿ ਕਿਉਂਕਿ ਜੇਕਰ ਸਾਡੇ ਸਰੀਰ ਨੂੰ ਵਿਹਲੇ ਰਹਿਣ ਦੀ ਆਦਤ ਪੈ ਗਈ, ਆਰਾਮ ਦੀ ਆਦਤ ਪੈ ਗਈ, ਤਾਂ ਇਹ ਹੌਲੀ ਹੌਲੀ ਬਿਮਾਰੀਆਂ ਦੇ ਨਾਲ ਘਿਰਦਾ ਜਾਵੇਗਾ। ਆਪਣੇ ਆਪ ਨੂੰ ਤੰਦਰੁਸਤ ਫਿੱਟ ਰੱਖਣ ਦੇ ਲਈ, ਆਪਣੀ ਚੁਸਤੀ ਫੁਰਤੀ ਦੇ ਲਈ ਸਵੇਰੇ ਜਲਦੀ ਉੱਠਣਾ, ਉੱਠ ਕੇ ਪਰਮਾਤਮਾ ਦਾ ਸਿਮਰਨ ਕਰਨਾ, ਸਵੇਰ ਦੀ ਸੈਰ ਕਰਨੀ, ਆਪਣੀਆਂ ਖਾਣ ਪੀਣ ਦੀਆਂ ਆਦਤਾਂ ਵਿੱਚ ਸੁਧਾਰ ਕਰਨਾ, ਆਪਣੀਆਂ ਸੌਣ ਅਤੇ ਉੱਠਣ ਦੀਆਂ ਆਦਤਾਂ ਦੇ ਵਿੱਚ ਬਦਲਾਵ ਕਰਨਾ। ਜੇ ਕੋਈ ਮਨ ਦੇ ਉੱਤੇ ਬੋਝ ਆ, ਚਿੰਤਾ ਹੈ, ਕੋਈ ਟੈਨਸ਼ਨ ਆ, ਉਹ ਚਿੰਤਾ, ਬੋਝ, ਟੈਨਸ਼ਨ ਦਾ ਹੱਲ ਕਰਨਾ, ਕਿਉਂਕਿ ਜਿੰਨੀ ਚਿੰਤਾ ਕਰਦੇ ਜਾਵਾਂਗੇ ਨਾ, ਚਿੰਤਾ ਉਨੀ ਵੱਧਦੀ ਜਾਵੇਗੀ, ਘਟੇਗੀ ਨਹੀਂ। ਪਰ ਜੇਕਰ ਉਸ ਚਿੰਤਾ, ਉਸ ਟੈਨਸ਼ਨ ਦਾ ਆਪਾਂ ਹੱਲ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਚਿੰਤਾ ਵਿੱਚੋਂ ਛੇਤੀ ਬਾਹਰ ਆ ਜਾਵਾਂਗੇ। ਤਾਂ ਚਿੰਤਾ ਨਹੀਂ ਕਰਨੀ, ਚਿੰਤਾ ਦਾ, ਟੈਨਸ਼ਨ ਦਾ ਹੱਲ ਲੱਭਣਾ ਹੈ, ਹਰ ਵੇਲੇ ਸੋਚਦੇ ਨਹੀਂ ਰਹਿਣਾ। ਤਾਂ ਇਹ ਕੁਝ ਕੁ ਕਾਰਨ ਸੀ ਅਤੇ ਨਾਲ ਹੀ ਆਪਾਂ ਹੱਲ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਤੁਹਾਡੇ ਕੋਲ ਕੋਈ ਸੁਝਾਅ ਆ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪਰ ਜੇਕਰ ਦਿੱਤੀ ਹੋਈ ਜਾਣਕਾਰੀ ਦੇ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਉਹ ਗੱਲ ਨੂੰ ਸੁਣ ਕੇ ਉੱਥੇ ਛੱਡ ਦੇਣਾ, ਦਿਲ ਤੇ ਨਹੀਂ ਲਾਉਣਾ। ਬਸ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।